ਮੰਡ ਸਾਹਿਬ ਨੂੰ, ਜਿਹੜੇ ਐਂਟੀ ਖਾਲਿਸਤਾਨੀ ਟੈਰਰਿਜ਼ਮ ਦੇ ਪ੍ਰਧਾਨ ਨੇ, ਮੈਨੂੰ ਸਾਰਿਆਂ ਨੂੰ ਧਮਕੀ ਆ ਰਹੀ ਹੈ ਸ਼ਹਿਜ਼ਾਦ ਭੱਟੀ ਦੀ ਹੈ ਡਾਇਰੈਕਟ। ਲੋਕੇਸ਼ਨਾਂ ਮੰਗ ਰਿਹਾ, ਤੂੰ ਆਪਣੀ ਲੋਕੇਸ਼ਨ ਦੇ, ਤੈਨੂੰ 10 ਮਿੰਟ ਚ ਠੋਕਣਾ। ਮਾਰਨ ਦੀ ਧਮਕੀ ਦਿੱਤੀ ਆ, ਉਹ ਸਰੇਆਮ ਕਹਿ ਰਿਹਾ। ਜਿਹੜਾ ਲੋਕੇਸ਼ਨ ਮੰਗ ਰਿਹਾ, ਤੁਸੀਂ ਇਹ ਦੇਖੋ, ਮਜ਼ਾਕ ਤਾਂ ਕਰਦਾ ਨਹੀਂ ਹੋਊਗਾ। ਕੋਈ ਨਾ ਕੋਈ ਗੱਲ ਤਾਂ ਹੈ ਕਿ ਮੰਡ ਸਾਹਿਬ ਨੇ ਕੋਈ ਗਲਤ ਤਾਂ ਨਹੀਂ ਕੀਤਾ, ਧਰਮ ਲਈ ਕੰਮ ਕਰ ਰਿਹਾ, ਯੂਥ ਨੂੰ ਸਹੀ ਰਸਤੇ ਜਾਣ ਦਾ ਕੰਮ ਕਰ ਰਿਹਾ। ਵਾਦ ਵਿਵਾਦ ਹੁੰਦਾ, ਜੇ ਸਹੀ ਗੱਲ ਕਰਾਂਗੇ ਤਾਂ ਵਾਦ ਵਿਵਾਦ ਹੋਏਗਾ, ਗਲਤ ਕਰਾਂਗੇ ਤਾਂ ਕੋਈ ਨਹੀਂ ਬੋਲੇਗਾ। ਉਹਨੂੰ ਵੋਟ ਪੈਣੀ ਹੈ, ਇਹਨੂੰ ਵੋਟ ਨਹੀਂ ਪੈਣੀ।
ਨਹੀਂ ਤਾਂ ਫਿਰ ਤੁਸੀਂ ਕਹੋ ਨਾ, ਅਸੀਂ ਵੋਟਰਾਂ ਨੂੰ ਸੱਦਿਆ, ਤੁਸੀਂ ਹਿੰਦੂ ਪੰਚਾਇਤ, ਹਿੰਦੂ ਪੰਚਾਇਤ ਕਿਉਂ ਕਰ ਰਹੇ ਹੋ?
ਉੱਥੇ ਦੇ ਲੋਕ ਵੀ, ਤਰਨ ਤਾਰਨ ਦੇ ਲੋਕ ਵੀ ਸਹਿਮੇ ਪਏ ਆ ਉਹਨਾਂ ਲੋਕਾਂ ਤੋਂ, ਕਾਤਲਾਂ ਤੋਂ। ਧਮਕੀ ਦੇ ਰਿਹਾ, ਤੂੰ 10 ਮਿੰਟ, ਤੂੰ ਲੋਕੇਸ਼ਨ ਦੱਸ, ਬਸ 10 ਮਿੰਟ ਦਾ ਟਾਈਮ ਦੇ।
ਚਾਹੇ ਨਹੀਂ ਬੋਲਦੇ, ਕਦੇ ਕਦੇ ਕੁਝ ਜ਼ਿਆਦਾ ਬੋਲ ਜਾਂਦੇ ਨੇ ਸੋਸ਼ਲ ਮੀਡੀਆ
ਤੇ। ਜ਼ਿਆਦਾ ਬੋਲਣ ਦੀ ਸੱਚਾਈ ਹੈ ਨਾ, ਡੀਪਲੀ ਜਾ ਕੇ ਦੇਖੋ। ਉਹਦੇ ਸੱਜੇ ਖੱਬੇ ਅੱਗੇ ਪਿੱਛੇ ਵੀ ਛਾਣਬੀਣ ਕੀਤੀ ਜਾਵੇ, ਬੜਾ ਕੁਝ ਮਿਲ ਸਕਦਾ। ਅਸੀਂ ਬਾਈ ਨੇਮ ਟਾਰਗੇਟ ਤਾਂ ਨਹੀਂ ਕਰਦੇ। ਜੇ ਸ਼ਹਿਜ਼ਾਦ ਭੱਟੀ ਨੇ ਧਮਕੀ ਦਿੱਤੀ ਹੈ, ਸ਼ਹਿਜ਼ਾਦ ਭੱਟੀ ਨੂੰ ਅਸੀਂ ਬਾਈ ਨੇਮ ਲੈ ਕੇ ਬੋਲਿਆ। ਅਸੀਂ ਜੋ ਫੈਸਲਾ ਹਿੰਦੂ ਲੀਡਰ ਜਿਤਾਇਆ, ਅਸੀਂ ਸਹੀ ਫੈਸਲਾ ਲਿੱਤਾ। ਇਹ ਖਾੜਕੂ ਕਾਤਲ ਦੇ ਭਰਾ ਨੂੰ ਵੋਟ ਪਾ ਕੇ ਅਸੀਂ ਬਹੁਤ ਸਹੀ ਫੈਸਲਾ ਲਿੱਤਾ, ਵੋਟ ਨਹੀਂ ਪਾਈ। ਕੁਝ ਵੈਰੀਫਾਈ ਕਰਦੀ ਤਾਂ ਹੀ ਮਿਲਦੀ, ਐਦਾਂ ਤਾਂ ਨਹੀਂ ਜਾ ਕੇ ਮਿਲ ਜਾਂਦੀ, ਹਾਂਜੀ ਮੈਨੂੰ ਸਿਕਿਉਰਿਟੀ ਦੇ ਦਿਓ ਜੀ, ਮੈਨੂੰ ਧਮਕੀ। ਬੜਾ ਵੱਡਾ ਡਿਪਾਰਟਮੈਂਟ ਹੈ ਜੀ ਇਹ।
ਤੁਸੀਂ ਦੱਸੋ ਇਸ ਵਾਰ।
ਜੇ ਉਹ ਫੇਕ ਸੀ, ਫੜੇ ਗਏ, ਪ੍ਰਸ਼ਾਸਨ ਨੇ ਵੈਰੀਫਾਈ ਕੀਤਾ ਨਾ?
ਹਾਂ।
ਪਰਚੇ ਦਿੱਤੇ, ਅੰਦਰ ਕੀਤਾ?
ਹਾਂ।
ਜੇ ਥ੍ਰੈਟ ਕਿਸੇ ਨੇ ਅੱਗੇ, ਪ੍ਰਸ਼ਾਸਨ ਉਹ ਵੀ ਵੈਰੀਫਾਈ ਕਰਦਾ, ਸਿਕਿਉਰਿਟੀ ਤਾਂ ਹੀ ਮਿਲਦੀ, ਫੇਕ ਤਾਂ ਨਹੀਂ ਨਿਕਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ। ਬਿਲਕੁਲ ਜੀ, ਕੁਝ ਦਿਨ ਪਹਿਲਾਂ ਇੱਕ ਘਟਨਾਕ੍ਰਮ ਹੁੰਦਾ ਹੈ, ਜਿਹੜੇ ਐਂਟੀ ਟੈਰਰਿਸਟ ਖਾਲਿਸਤਾਨ ਫਰੰਟ ਦੇ ਪ੍ਰਧਾਨ ਨੇ ਨੈਸ਼ਨਲ ਗੁਰਸਿਮਰਨ ਸਿੰਘ ਮੰਡ, ਉਹ ਥਾਣੇ ਜਾ ਕੇ ਧਰਨਾ ਦਿੰਦੇ ਨੇ। ਉਹਨਾਂ ਨਾਲ ਕੋਈ ਐਵੇਂ ਦੀ ਘਟਨਾਕ੍ਰਮ ਹੁੰਦਾ ਨੇ ਜਿਸ ਨੂੰ ਲੈ ਕੇ ਉਹ ਆਨਲਾਈਨ ਵੀ ਹੁੰਦੇ ਨੇ ਤੇ ਲੋਕਾਂ ਨਾਲ ਆਪਣਾ ਜੋ ਸ਼ੱਕ ਸ਼ੁਬਾ ਹੈ, ਤਰਕ ਉਹ ਰੱਖਦੇ ਨੇ। ਉਸੇ ਲੜੀ ਦੇ ਤਹਿਤ ਅਸੀਂ ਇਸ ਵਿਸ਼ੇ 'ਚ ਗੱਲ ਕਰਨ ਲਈ ਜਿਹੜੇ ਐਂਟੀ ਟੈਰਰਿਸਟ ਖਾਲਿਸਤਾਨੀ ਫਰੰਟ ਦੇ ਜਿਹੜੇ ਸੈਕਟਰੀ ਨੇ ਆਲ ਇੰਡੀਆ ਫਰੰਟ ਦੇ, ਸਾਡੇ ਨਾਲ ਜੁੜੇ ਨੇ। ਸੰਚਿਤ ਮਲਹੋਤਰਾ ਜੀ, ਸਵਾਗਤ ਹੈ।
ਜੈ ਸ਼੍ਰੀ ਰਾਮ ਜੀ।
ਸਰ, ਕੀ ਘਟਨਾਕ੍ਰਮ ਸੀ ਜਿਹੜਾ ਤੁਸੀਂ ਗੁਰਸਿਮਰਨ ਸਿੰਘ ਮੰਡ ਨੇ ਧਰਨਾ ਦਿੱਤਾ?
ਧਰਨਾ ਦਿੱਤਾ ਸੀ ਪਿਛਲੇ ਸ਼ਨੀਵਾਰ ਸ਼ਹਿਜ਼ਾਦ ਭੱਟੀ ਤੇ ਉਹਨਾਂ ਦੇ ਬੰਦਿਆਂ ਤੇ, ਜਿੰਨੇ ਵੀ ਉਹਦੇ ਗੁਰਗੇ ਆ, ਬੰਦੇ ਆ, ਗੈਂਗਸਟਰ ਆ ਜਿਹੜੇ ਮਾਹੌਲ ਖਰਾਬ ਕਰਦੇ, ਉਹਨਾਂ ਖਿਲਾਫ ਅਸੀਂ ਪੁਤਲਾ ਸਾੜਿਆ ਸੀ, ਧਰਨਾ ਦਿੱਤਾ ਸੀ ਜਲੰਧਰ, ਵਿਨੈ ਕਪੂਰ ਦੀ ਗੈਰ ਮੌਜੂਦਗੀ ਵਿੱਚ, ਜੋ ਕਿ ਉਹ ਪੰਜਾਬ ਪ੍ਰਧਾਨ ਨੇ। ਅਸੀਂ ਉਹ ਧਰਨਾ ਦਿੱਤਾ ਸ਼ਨੀਵਾਰ ਨੂੰ। ਐਤਵਾਰ ਤੋਂ ਲੈ ਕੇ ਲਗਾਤਾਰ ਮੰਡ ਸਾਹਿਬ ਨੂੰ, ਜਿਹੜੇ ਐਂਟੀ ਖਾਲਿਸਤਾਨੀ ਟੈਰਰਿਜ਼ਮ ਦੇ ਪ੍ਰਧਾਨ ਨੇ, ਮੈਨੂੰ ਸਾਰਿਆਂ ਨੂੰ ਧਮਕੀ ਆ ਰਹੀ ਹੈ ਸ਼ਹਿਜ਼ਾਦ ਭੱਟੀ ਦੀ ਹੈ ਡਾਇਰੈਕਟ ਕਿ ਤੈਨੂੰ ਮਾਰ ਦਾਂਗੇ। ਹੁਣ ਇੱਥੇ ਤੱਕ ਇੰਨਾ ਕੁ ਗਿਰ ਗਿਆ, ਉਹ ਪਰਿਵਾਰ ਤੱਕ ਵੀ ਆ ਗਿਆ। ਉਹ ਸਰੇਆਮ ਲੋਕੇਸ਼ਨਾਂ ਮੰਗ ਰਿਹਾ, ਤੂੰ ਆਪਣੀ ਲੋਕੇਸ਼ਨ ਦੇ, ਤੈਨੂੰ 10 ਮਿੰਟ ਚ ਠੋਕਣਾ, ਨਾਲ ਤੇਰੇ ਨਾਲ ਜਿਹੜੇ ਬੰਦੇ ਆ ਠੋਕਣਾ।
ਉਹਨੇ ਸਪੈਸ਼ਲ ਨਾਮ ਲਿੱਤੇ ਆ, ਮਾਰਨ ਦੀ ਧਮਕੀ ਦਿੱਤੀ ਆ, ਉਹ ਸਰੇਆਮ ਕਹਿ ਰਿਹਾ। ਜਿਹੜਾ ਲੋਕੇਸ਼ਨ ਮੰਗ ਰਿਹਾ, ਤੁਸੀਂ ਇਹ ਦੇਖੋ, ਮਜ਼ਾਕ ਤਾਂ ਕਰਦਾ ਨਹੀਂ ਹੋਊਗਾ, ਉਹਨੇ ਮਾਰਨਾ ਹੀ ਹੋਏਗਾ ਨਾ। ਹੁਣ ਉਹ ਪਰਿਵਾਰ ਤੱਕ ਆ ਗਿਆ।
ਸੰਚਿਤ ਜੀ, ਜੇ ਅਗਰ ਤੁਹਾਡੇ ਮੰਡ ਸਾਹਿਬ ਨੇ ਕੁਝ ਬਿਆਨਬਾਜ਼ੀ ਕਰਨਗੇ, ਆ ਕੇ ਲੋਕਾਂ ਨੂੰ ਦੱਸਣਗੇ, ਤਾਂ ਫਿਰ ਉਹ ਕਿਤੇ ਨਾ ਕਿਤੇ ਠੀਕ ਥੋੜਾ
ਜਿਹੜੀ ਬਿਆਨਬਾਜ਼ੀ ਉਹਨਾਂ ਨੇ ਕੀਤੀ, ਕੋਈ ਗਲਤ ਥੋੜਾ ਕੀਤੀ ਹੈ। ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣ ਦੀ ਬਿਆਨਬਾਜ਼ੀ ਕੀਤੀ ਉਹਨੇ, ਕੋਈ ਗਲਤ ਥੋੜਾ ਕਹਿਤਾ। ਜੋ ਯੂਥ ਨੂੰ ਖਰਾਬ ਕਰ ਰਿਹਾ, ਯੂਥ ਨੂੰ ਮੂਹਰੇ ਲਾ ਰਿਹਾ, ਪੰਜਾਬ ਦੇ ਬੰਦਿਆਂ ਨੂੰ ਕੁਝ ਰੁਪਈਏ ਦੇ ਕੇ ਮੂਹਰੇ ਲਗਾ ਰਿਹਾ, ਤੇ ਕੋਈ ਨਾ ਕੋਈ ਗਲਤ ਹੈ ਕਿ ਮੰਡ ਸਾਹਿਬ ਨੇ ਕੋਈ ਗਲਤ ਤਾਂ ਨਹੀਂ ਕੀਤਾ। ਧਰਮ ਲਈ ਕੰਮ ਕਰ ਰਿਹਾ, ਯੂਥ ਨੂੰ ਸਹੀ ਰਸਤੇ ਜਾਣ ਦਾ ਕੰਮ ਕਰ ਰਿਹਾ। ਉਤਰੇ ਐਵੇਂ ਥੋੜ੍ਹਾ ਕੋਈ ਕਿਸੇ
ਜੇ ਗਲਤ ਨਹੀਂ ਕੰਮ ਕਰ ਰਿਹਾ ਤੇ ਸਰਕਾਰ ਨੇ ਇੱਕ ਤੁਹਾਨੂੰ ਦਿੱਤੀ ਹੋਈ ਹੈ, ਸਿਕਿਉਰਿਟੀ ਦਿੱਤੀ ਹੈ, ਤੁਹਾਡੇ ਕੋਲ ਵੀ ਹੈ, ਉਹਨਾਂ ਕੋਲ ਵੀ ਹੈ, ਤੁਹਾਨੂੰ ਸਿਕਿਉਰਿਟੀ ਤੇ ਵਿਸ਼ਵਾਸ ਨਹੀਂ ਹੈ?
ਸਿਕਿਉਰਿਟੀ ਤੇ ਪੂਰਾ ਵਿਸ਼ਵਾਸ ਹੈ, ਸਿਕਿਉਰਿਟੀ ਦਿੱਤੀ, ਸਿਕਿਉਰਿਟੀ 24 ਘੰਟੇ ਆ। ਇਹੋ ਜਿਹੇ ਬੰਦੇ ਹੁੰਦੇ ਆ, ਇਹਨਾਂ ਦਾ ਨਿਸ਼ਾਨਾ ਕਿੱਥੋਂ? ਸੁਧੀਰ ਕੁਮਾਰ ਸੂਰੀ ਕੋਲ ਕਿੰਨੀ ਸਿਕਿਉਰਿਟੀ ਸੀ? ਆਮ ਬੰਦਾ ਵਿੱਚ ਵੜ ਕੇ ਖੜਾ ਹੋਇਆ ਸੀ ਨਾ, ਸੰਦੀਪ ਸੰਨੀ ਐਂ ਕਰਕੇ ਖੜਾ ਹੋਇਆ ਸੀ, ਮਰ ਗਿਆ। 40-45 ਬੰਦੇ ਸਿਕਿਉਰਿਟੀ ਸੀ, ਉੱਤੇ ਪੁਲਿਸ ਲੱਗੀ ਸੀ। ਜਿੰਨੇ ਮਾਰਨ ਨੇ ਥੋੜਾ ਦੇਖਣਾ ਸਿਕਿਉਰਿਟੀ ਹੈ ਕਿ ਕੀ ਨਹੀਂ ਹੈਗਾ।
ਸਰ, ਜਦੋਂ ਤੁਸੀਂ ਲੌਜੀਕਲ ਗੱਲ ਕਰੋਗੇ, ਇੱਕ ਬਿਆਨਬਾਜ਼ੀ ਨਹੀਂ ਦੋਗੇ, ਤੁਸੀਂ ਆਨਲਾਈਨ ਬਿਆਨਬਾਜ਼ੀ ਸ਼ੁਰੂ ਕਰ ਦਿੰਦੇ ਹੋ, ਫੇਸਬੁੱਕ ਤੇ ਆ ਜਾਂਦੇ ਹੋ, YouTube ਤੇ ਆ ਜਾਂਦੇ ਹੋ, WhatsApp ਤੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਸ ਤਰ੍ਹਾਂ ਦਾ ਕੋਈ ਘਟਨਾਕ੍ਰਮ ਜਦੋਂ ਹੁੰਦਾ ਹੈ ਤੇ ਵਾਦ ਵਿਵਾਦ ਹੁੰਦਾ ਹੀ ਹੁੰਦਾ ਹੈ?
ਬਾਹਰ ਲੈ ਆ। ਵਾਦ ਵਿਵਾਦ ਹੁੰਦਾ, ਜੇ ਸਹੀ ਗੱਲ ਕਰਾਂਗੇ ਤਾਂ ਵਾਦ ਵਿਵਾਦ ਹੋਏਗਾ, ਗਲਤ ਕਰਾਂਗੇ ਤਾਂ ਕੋਈ ਨਹੀਂ ਬੋਲੇਗਾ। ਸੱਚ ਬੋਲਾਂਗੇ, ਵਾਦ ਵਿਵਾਦ ਤਾਂ ਹੋਏਗਾ ਹੋਏਗਾ। ਕਦੀ ਖਾਲਿਸਤਾਨੀਆਂ ਦੀ ਆ ਜਾਂਦੀ ਆ, ਕਦੀ ਗੱਡੀਆਂ ਮੂਹਰੇ ਲਾ ਲੈਂਦੇ ਉਹਨਾਂ ਸੀ ਆਏ ਪੱਟੀ, ਜਿਹੜਾ ਸਿੱਧਾ ਫੋਨ ਕਰ ਰਿਹਾ।
ਸੱਚ ਬੋਲਣ ਵਾਲੇ ਤੁਸੀਂ ਹੋ, ਹੋਰ ਵੀ ਨੇ ਆਪਣੇ ਪੰਜਾਬ 'ਚ ਬੋਲਦੇ ਨੇ।
ਸਾਰੇ ਹੀ ਨਹੀਂ, ਹੁਣ ਤਰਨ ਤਾਰਨ ਹਿੰਦੂ ਪੰਚਾਇਤ ਹੋ ਰਹੀ ਹੈ, ਪੰਜਾਬ ਦੇ ਭਲੇ ਲਈ ਹੋ ਰਹੀ ਹੈ ਨਾ। ਕੋਈ ਵੀ ਜਥੇਬੰਦੀ ਕਰ ਰਹੀ ਹੈ, ਪੰਜਾਬ ਦੇ ਭਲੇ ਲਈ ਕਰ ਰਹੀ ਹੈ।
ਨਹੀਂ, ਹਿੰਦੂ ਪੰਚਾਇਤ ਦੀ ਲੋੜ ਕਿਉਂ ਪੈ ਗਈ?
ਕਿਉਂ ਨਹੀਂ ਲੋੜ ਜੀ?
ਕੋਈ ਇਲੈਕਸ਼ਨ ਹੈ, ਬੰਦਾ ਕਰ ਲੈਂਦੇ, ਪਰਸੋਂ ਕਰ ਲੈਂਦੇ।
ਪਹਿਲੇ ਪਹਿਲੇ ਬੰਦਾ ਮਾਰ ਦੋ, ਭਰਾ ਇਲੈਕਸ਼ਨ ਲੜੇਗਾ, ਠੀਕ ਹੈ।
ਨਹੀਂ, ਲੋਕਤੰਤਰ 'ਚ ਉਹਦਾ ਅਧਿਕਾਰ ਹੈ, ਉਹ ਲੜ ਰਿਹਾ ਜੀ, ਲੋਕਤੰਤਰ ਹੈ।
ਲੋਕਤੰਤਰ ਅਧਿਕਾਰ ਸਭ ਨੂੰ ਹੈਗਾ, ਪਰ ਕਾਤਲਾਂ ਨੂੰ ਥੋੜ੍ਹਾ ਹੈਗਾ।
ਨਹੀਂ, ਤੁਸੀਂ ਵੀ ਲੜ ਜਾਓ।
ਅਸੀਂ ਕਾਤਲ
ਹਿੰਦੂ ਨਹੀਂ, ਹਿੰਦੂ ਪੰਚਾਇਤ ਤੁਸੀਂ ਕਰਾ ਲਓ, ਆਪਣਾ ਹਿੰਦੂ ਖੜਾ ਕਰ ਲਓ।
ਸਾਡਾ ਹਿੰਦੂ ਭਰਾ ਹੋਵੇ, ਅਰੁਣ ਖੁਰਮੀ ਇਲੈਕਸ਼ਨ ਲੜਦਾ ਰਿਹਾ, ਅਸੀਂ ਉਹਦੀ ਸਪੋਰਟ 'ਚ ਹੀ ਆ।
ਹਾਂ, ਤੇ ਫਿਰ ਠੀਕ ਹੈ, ਫਿਰ ਪੰਚਾਇਤ ਕਰਨ ਦੀ ਕੀ ਲੋੜ ਹੈ?
ਕਿਉਂ ਨਹੀਂ ਕਰੇਗਾ? ਲੋਕਾਂ ਨੂੰ ਜਾਗਰੂਕ ਕਿੱਦਾਂ ਕਰਾਂਗੇ?
ਤੁਸੀਂ ਖੁਦ ਹਿੰਦੂ ਤੇ ਸਿੱਖ ਨੂੰ ਵੰਡ ਰਹੇ ਹੋ ਜੀ।
ਨਹੀਂ ਜੀ, ਹਿੰਦੂ ਸਿੱਖ ਸਾਡੇ ਭਰਾ ਨੇ, ਮੇਰੇ ਹਿੰਦੂ ਤੋਂ ਬਾਅਦ ਮੇਰੇ ਸਿੱਖ ਦੋਸਤ ਨੇ।
ਹਿੰਦੂ ਪੰਚਾਇਤ ਤੁਸੀਂ ਸਿੱਖਾਂ ਨੂੰ ਸੱਦਿਆ?
ਹੈਂ?
ਸਿੱਖਾਂ ਨੂੰ ਸੱਦਿਆ?
ਤੁਸੀਂ ਚੱਲ ਪਿਓ 2 ਤਰੀਕ ਨੂੰ, ਪਤਾ ਲੱਗ ਜਾਏਗਾ। ਜਿਹੜਾ ਸਹੀ ਸਿੱਖ ਹੋਏਗਾ, ਜਿਹੜਾ ਵੀ ਚਾਹੁੰਦਾ ਹੈ ਕਿ ਸਾਡਾ ਤਰਨਤਾਰਨ ਸ਼ਹਿਰ ਡਿਵੈਲਪਮੈਂਟ ਕਰੇ, ਕੰਮ ਹੋਣ, ਉਹਨੂੰ ਵੋਟ ਪੈਣੀ ਹੈ, ਇਹਨੂੰ ਵੋਟ ਨਹੀਂ ਪੈਣੀ।
ਨਹੀਂ ਤਾਂ ਫਿਰ ਤੁਸੀਂ ਕਹੋ ਨਾ ਅਸੀਂ ਵੋਟਰਾਂ ਨੂੰ ਸੱਦਿਆ, ਤੁਸੀਂ ਹਿੰਦੂ ਪੰਚਾਇਤ, ਹਿੰਦੂ ਪੰਚਾਇਤ ਕਿਉਂ ਕਰਦੇ ਹੋ? ਤੁਸੀਂ ਕਹੋ ਅਸੀਂ ਉੱਤੇ ਤਰਨ ਤਾਰਨ ਦੇ ਵੋਟਰਾਂ ਨੂੰ ਸੱਦਿਆ,
ਜਿਹੜੇ ਉੱਤੇ ਹਿੰਦੂ ਹੈਗੇ ਆ, ਜਿਨ੍ਹਾਂ ਨੂੰ ਪਤਾ ਨਹੀਂ, ਉਹਨੂੰ ਜਾਗਰੂਕ ਕਰਨਾ ਤੇ ਹਿੰਦੂ ਪੰਚਾਇਤ ਰੱਖੀ ਹੈ, ਦੱਸਣਾ ਤੇ ਰੱਖੀ ਹੈ ਕੀ ਮਾਹੌਲ ਹੈ।
ਨਹੀਂ, ਵੰਡ ਨਹੀਂ ਤੁਸੀਂ ਵੰਡ ਨਹੀਂ ਰਹੇ, ਹਿੰਦੂ ਇੱਕ ਪਾਸੇ ਤੇ ਸਿੱਖ ਇੱਕ ਪਾਸੇ।
ਹਿੰਦੂਆਂ ਨਾਲ ਕੀ ਬੀਤ ਰਿਹਾ। ਕੋਈ ਨਹੀਂ ਵੰਡਿਆ।
ਤੁਸੀਂ ਮਾਹੌਲ ਇਹ ਕ੍ਰੀਏਟ ਕਰ ਰਹੇ ਹੋ ਕਿ ਤਰਨ ਤਾਰਨ
ਸਾਰੇ ਸਿੱਖ ਇੱਕ ਬਰਾਬਰ ਨਹੀਂ ਹੁੰਦੇ।
ਨਹੀਂ, ਨਹੀਂ, ਸਾਰੇ ਹਿੰਦੂ ਵੀ ਇੱਕ ਬਰਾਬਰ ਨਹੀਂ ਹੁੰਦੇ।
ਕਿਉਂ?
ਕਿਉਂ? ਸਿੱਖਾਂ ਨਾਲ ਹਿੰਦੂ ਵੀ ਚੱਲਦੇ ਨੇ।
ਆ ਹੁਣ ਸਾਰਾ ਹਿੰਦੂ ਇਕੱਠਾ ਹੋਇਆ ਨਹੀਂ? ਅਸੀਂ ਸਾਰੇ ਹਿੰਦੂ ਇਕੱਠੇ ਹੋਏ ਨਹੀਂ? ਚੱਲੇ ਨਹੀਂ 2 ਤਰੀਕ ਨੂੰ?
ਚੱਲੇ ਨਹੀਂ।
ਨਹੀਂ, ਇਹ ਤਾਂ ਨਹੀਂ
ਉੱਥੇ ਦੇ ਲੋਕ ਵੀ, ਤਰਨ ਤਾਰਨ ਦੇ ਲੋਕ ਵੀ ਸਹਿਮੇ ਪਏ ਆ ਉਹਨਾਂ ਲੋਕਾਂ ਤੋਂ, ਕਾਤਲਾਂ ਤੋਂ ਸਹਿਮੇ ਪਏ ਆ।
ਨਹੀਂ ਨਹੀਂ, ਇਹ ਤੁਸੀਂ ਕਹਿ ਰਹੇ ਹੋ ਨਾ, ਨਾ ਉਥੇ ਵੋਟਰਾਂ ਨੂੰ ਪੁੱਛ ਕੇ ਆਓ।
ਅਸੀਂ ਨਹੀਂ ਕਹਿ ਰਹੇ, ਉੱਥੇ ਦੇ ਕਹਿ ਰਹੇ, ਅਸੀਂ ਨਹੀਂ ਕਹਿ ਰਹੇ। ਉਹ ਪੁੱਛਿਆ ਤਾਂ ਹੀ ਤਾਂ ਪੰਚਾਇਤ ਹੋ ਰਹੀ ਆ, ਨਹੀਂ ਤਾਂ ਉੱਥੇ ਕਹਿਣ ਨਾ ਦਿੰਦੇ ਉਹ ਤਰਨ ਤਾਰਨ ਕਿ ਨਾ ਆਓ।
ਨਹੀਂ, ਹਿੰਦੂ ਪੰਚਾਇਤ ਦਾ ਕੀ ਮਤਲਬ ਹੈ? ਤੇ ਹਿੰਦੂ ਕਿਉਂ ਲਾਇਆ ਤੁਸੀਂ?
ਅਸੀਂ ਹਿੰਦੂ ਆ, ਅਸੀਂ ਹਿੰਦੂ ਪੰਚਾਇਤ ਕਰਾਂਗੇ।
ਫਿਰ ਤੁਸੀਂ ਫਿਰ ਉਹੀ ਗੱਲ ਆ ਗਈ।
ਕਿਉਂ?
ਫਿਰ ਉੱਥੇ ਹਿੰਦੂ, ਮੁਸਲਿਮ, ਸਿੱਖ ਤੁਸੀਂ ਗੱਲ ਰਹੇ ਹੋ।
ਸਾਡੇ ਨਾਲ ਤਾਂ ਕੋਈ ਸਿੱਖ ਵੀ ਚੱਲੇ ਨੇ, ਜੇ ਸਹੀ ਸਿੱਖ ਹੈ ਉਹ ਵੀ ਚੱਲੇ ਹਿੰਦੂ ਪੰਚਾਇਤ 'ਚ।
ਹਾਂ, ਇਹ ਕਹੋ ਨਾ ਅਸੀਂ ਉਸ ਵੋਟਰਾਂ ਨੂੰ ਅਵੇਅਰ ਕਰਨ ਜਾ ਰਹੇ ਉਹ ਹਿੰਦੂ ਪੰਚਾਇਤ।
ਅਵੇਅਰ ਕਰਨ ਚੱਲੇ ਆ, ਜਾਗਰੂਕ ਕਰਨ ਚੱਲੇ ਆ।
ਹਾਂ, ਉਹ ਮੈਂ ਮੰਨਦਾ।
ਚਲੋ ਇੱਕ ਨਾਮ ਰੱਖਤਾ ਹਿੰਦੂ ਪੰਚਾਇਤ, ਠੀਕ ਹੈ, ਹਿੰਦੂ ਸਿੱਖ ਅਲੱਗ ਹੋ ਗਏ, ਸਿੱਖ ਹਿੰਦੂ ਅਲੱਗ ਹੋ ਗਏ,
ਉਹ ਕੱਲ ਸਿੱਖ ਪੰਚਾਇਤ ਕਹੇ ਅਸੀਂ ਅਲੱਗ ਕਰਨੀ ਹੈ, ਸਿੱਖ ਕਹਿਣ ਅਸੀਂ ਅਲੱਗ ਪੰਚਾਇਤ ਕਰਨੀ।
ਹੈ ਕਰ ਲੈਣ। ਜਿਹੜਾ ਸਹੀ ਸਿੱਖ ਹੋਏਗਾ ਨਹੀਂ ਕਰੇਗਾ, ਉਹ ਸਾਡੇ ਨਾਲ ਚੱਲੇਗਾ ਕਿ ਉਹਨਾਂ ਨੂੰ ਪਤਾ ਕਿ ਇਹ ਸਹੀ ਕਰ ਰਿਹਾ। ਕਾਤਲਾਂ ਨੂੰ ਵੋਟ ਨਹੀਂ ਪਾਣੀ, ਅੰਮ੍ਰਿਤਪਾਲ ਨੂੰ ਵੋਟਾਂ ਪਾਈ, ਅੱਛਾ ਕਿਹੜੀ ਡਿਵੈਲਪਮੈਂਟ ਹੋ ਗਈ? ਇਹ ਡਿਵੈਲਪਮੈਂਟ ਕਰਾ ਲੇਗਾ,
ਨਹੀਂ ਨਹੀਂ, ਵੋਟਾਂ ਦੀ ਗੱਲ ਕੀ ਕਰਦੇ ਹੋ? ਲੋਕਤੰਤਰ ਹੈ, ਜਿਹੜਾ ਵੋਟ ਪਾਊਗਾ।
ਲੜ ਲੈ, ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਏਗਾ, ਤੁਹਾਡੇ ਸਾਹਮਣੇ ਆ ਜਾਏਗਾ, ਜ਼ਿਆਦਾ ਟਾਈਮ ਤਾਂ ਨਹੀਂ ਹੈਗਾ।
ਨਹੀਂ, ਤੁਹਾਨੂੰ ਕੀ ਲੱਗਦਾ ਹਿੰਦੂ ਪੰਜਾਬ ਸੁਰੱਖਿਅਤ ਨਹੀਂ ਹੈ?
28 ਹੋ ਗਈ ਅੱਜ। ਨਹੀਂ, ਸੁਰੱਖਿਅਤ ਨਹੀਂ ਹੈ।
ਕਿਉਂ?
ਸ਼ਹਿਜ਼ਾਦ ਭੱਟੀ ਵਰਗੇ ਸਰੇਆਮ ਜਿਹੜੇ ਧਮਕੀਆਂ ਦੇ ਰਹੇ ਆ, ਲੋਕੇਸ਼ਨਾਂ ਮੰਗ ਰਹੇ ਆ, ਲੋਕੇਸ਼ਨਾਂ ਹੋਣਗੀਆਂ ਵੀ। ਅਸੀਂ ਜਲੰਧਰ ਤੋਂ ਕਰਕੇ ਆ ਰਹੇ ਹਾਂ, ਆ ਬਟਾਲੇ ਇੱਥੇ ਗਗਨ ਪਲਾਜ਼ਾ ਨੂੰ ਸਰੇਆਮ ਤੁਸੀਂ ਦੇਖੀ ਵੀਡੀਓ, ਧਮਕੀ ਦੇ ਰਿਹਾ, ਤੂੰ 10 ਮਿੰਟ ਤੂੰ ਲੋਕੇਸ਼ਨ ਦੱਸ, ਬਸ 10 ਮਿੰਟ ਦਾ ਟਾਈਮ ਦੇ, ਤੇਰੇ ਗੋਲੀ ਆ। ਦੱਸੋ ਕਿੱਡਾ ਵੱਡਾ ਇਹਨਾਂ ਦਾ ਗੈਂਗ ਹੋਏਗਾ, ਤੁਸੀਂ ਇੱਥੋਂ ਅੱਜ ਲਾਓ ਜਿਹੜਾ 10 ਮਿੰਟ ਮੰਗ ਰਿਹਾ,
ਨਹੀਂ, ਇਹਦੇ ਚ ਹਿੰਦੂ ਤੇ ਉਹਦਾ ਕਿੱਥੇ ਗੱਲ ਆ ਗਈ? ਸ਼ਹਿਜ਼ਾਦ ਭੱਟੀ ਤਾਂ ਪਾਕਿਸਤਾਨ ਦਾ ਹੈ।
ਤੇ ਉਹਦੇ ਬੰਦੇ ਨਹੀਂ ਬੈਠੇ ਇੱਥੇ।
ਨਹੀਂ, ਉਹਨੇ ਸਿੱਖਾਂ ਨੂੰ ਵੀ ਧਮਕੀਆਂ ਦਿੱਤੀਆਂ ਨੇ, ਸਿੱਖਾਂ ਨੂੰ ਸ਼ਹਿਜ਼ਾਦ ਭੱਟੀ ਨੇ, ਤਾਂ ਉਹ ਤਾਂ ਜਿਹਨੂੰ ਟਾਰਗੇਟ।
ਕਿਹਨੂੰ? ਮੰਡ ਸਾਹਿਬ ਕੋਲ ਨੇ, ਮੰਡ ਸਾਹਿਬ ਕੋਲ ਨੇ,
ਹਾਂ, ਸਿੱਖ ਹੀ ਨੇ। ਫਿਰ ਤੁਸੀਂ ਕਿਵੇਂ ਕਹਿ ਰਹੇ ਕਿ ਹਿੰਦੂ ਸੁਰੱਖਿਅਤ ਨਹੀਂ ਹੈ? ਮੈਂ ਇਹ ਗੱਲ ਪੁੱਛਣਾ ਚਾਹੁੰਦਾ।
ਨਹੀਂ ਸੁਰੱਖਿਅਤ ਹੈਗੇ। ਤੇ ਮੰਡ ਸਾਹਿਬ ਵੀ ਜੇ ਆਪਣੇ ਹਿੰਦੂ ਧਰਮ ਦੀ, ਹਿੰਦੂ ਸਿੱਖ ਇੱਕ ਹੈ, ਉਹ ਸਿੱਖ ਹੋ ਕੇ ਹਿੰਦੂ ਧਰਮ ਨੂੰ ਪ੍ਰਾਇਓਰਟੀ ਦੇ ਰਿਹਾ, ਕਿਉਂਕਿ ਧਰਮ ਸਾਡਾ ਇੱਕੋ ਹੀ ਹੈ, ਤੇ ਉਹ ਗਲਤ ਹੋ ਗਿਆ। ਮੰਡ ਸਾਹਿਬ ਕਿੰਨਾ ਮਾੜਾ ਬੋਲਦੇ। ਹੁਣ ਸ਼ਹਿਜ਼ਾਦ ਭੱਟੀ ਨੇ ਪਰਸੋਂ ਕੀ ਕਿਹਾ ਫੋਨ ਕਰਕੇ, ਅੱਗੇ ਤਾਂ ਚਲੋ ਸਾਨੂੰ ਗਾਲਾਂ ਆਉਂਦੀਆਂ ਸੀ, ਪਰ ਹੁਣ ਉਹਨਾਂ ਦੇ ਪਰਿਵਾਰ ਤੱਕ ਚਲਾ ਗਿਆ। ਜੇ ਚਲਾ ਗਿਆ, ਇਹ ਕੋਈ ਚੰਗੀ ਗੱਲ ਤਾਂ ਨਹੀਂ ਹੈਗੀ, ਮਾਹੌਲ ਖਰਾਬ ਹੀ ਹੋਣਾ। ਕੱਲ ਪਰਚਾ ਹੋਇਆ ਨਾ, ਮੰਡ ਸਾਹਿਬ ਨੇ ਧਰਨਾ ਤਾਂ ਪਰਚਾ ਹੋਇਆ ਨਾ,
ਨਹੀਂ, ਸ਼ਹਿਜ਼ਾਦ ਨੇ ਬਿਲਕੁਲ ਜਿਹੜਾ ਗਲਤ ਬੋਲੂਗਾ ਸੋਸ਼ਲ ਮੀਡੀਆ ਤੇ ਹੋਣਾ ਹੀ ਹੋਣਾ ਜੀ।
ਹੋਇਆ ਨਾ ਪਰਚਾ, FIR ਤੁਹਾਡੇ ਕੋਲ ਵੀ, ਸਾਡੇ ਕੋਲ ਵੀ, ਪਰਚਾ ਹੋਇਆ ਨਾ।
ਨਾ ਬਿਲਕੁਲ, ਦੇਖੋ ਜੀ, ਜੋ ਕਾਨੂੰਨ ਦੀ ਉਲੰਘਣਾ ਕਰੂਗਾ।
ਜੇ ਪ੍ਰਸ਼ਾਸਨ ਨੇ ਵੀ ਦੇਖਿਆ, ਜੇ ਪ੍ਰਸ਼ਾਸਨ ਨੇ ਵੀ ਦੇਖਿਆ ਕਿ ਅਸੀਂ ਸਹੀ ਕਰ ਰਹੇ ਹਾਂ ਤੇ ਪਰਚਾ ਦਿੱਤਾ, ਗਲਤ ਹੁੰਦਾ ਤੇ ਪ੍ਰਸ਼ਾਸਨ ਚੱਕ ਕੇ ਅੰਦਰ ਨਾ ਪਾ ਦਿੰਦਾ।
ਨਹੀਂ, ਦੇਖੋ ਜੀ, ਜੇ ਅਗਰ ਗਲਤ ਤੁਹਾਡੇ ਨਾਲ ਹੋਇਆ, ਮੇਰੇ ਨਾਲ ਹੋਇਆ, ਜਿਹਦੇ ਨਾਲ ਮਰਜ਼ੀ ਹੋਇਆ, ਉਹ ਇਹ ਨਹੀਂ ਦੇਖਦਾ ਪ੍ਰਸ਼ਾਸਨ ਕਿ ਸਿੱਖਾਂ ਨਾਲ ਹੋਇਆ, ਹਿੰਦੂਆਂ ਨਾਲ ਹੋਇਆ, ਮੁਸਲਮਾਨ, ਗਲਤ ਗਲਤ ਹੈ।
ਹਾਂ ਭਾਜੀ, ਤੁਹਾਡੀ ਗੱਲ ਤੁਹਾਡੀ ਮੇਰੀ ਨਹੀਂ ਰਹਿ ਗਈ, ਗੱਲ ਰਹਿ ਗਈ ਪੰਜਾਬ ਦੇ ਹਰ ਵਰਗ ਦੀ, ਤੁਹਾਡੀ ਮੇਰੀ ਗੱਲ ਨਹੀਂ ਰਹਿ ਗਈ, ਪੰਜਾਬ ਦੇ ਹਰ ਵਰਗ ਦੀ ਗੱਲ ਹੈ।
ਕਿਉਂਕਿ ਤੁਸੀਂ ਇੱਕ ਗੱਲ, ਹਾਂ, ਇਹ ਗੱਲ ਕਹੋ ਨਾ, ਤੁਸੀਂ ਵਾਰ-ਵਾਰ ਇਹੀ ਕਹਿ ਰਹੇ ਹੋ ਕਿ ਹਿੰਦੂ ਤੇ ਸੁਰੱਖਿਅਤ ਨਹੀਂ, ਹਿੰਦੂ ਤੇ ਸੁਰੱਖਿਅਤ ਨਹੀਂ। ਅਸੀਂ ਕਿੱਦਾਂ ਕਹਿੰਦੇ ਹਿੰਦੂ ਤੇ ਸੁਰੱਖਿਅਤ
45 ਬੰਦੇ ਵਿੱਚ ਸੁਧੀਰ ਕੁਮਾਰ ਸੂਰੀ ਨੂੰ ਮਾਰਤਾ, ਕਿੱਥੋਂ ਸੁਰੱਖਿਅਤ ਆ ਜੀ? ਪੰਜਾਬ ਪੁਲਿਸ ਕਿੱਡੀ ਲੱਗੀ ਸੀ, ਕਿੱਥੋਂ ਕਹਦੇ ਸੁਰੱਖਿਅਤ ਆ?
ਨਹੀਂ? ਕੱਲਾ ਸੁਧੀਰ ਹੈ ਤੇ ਮੈਂ ਕਈ ਨਾਂ ਲੈ ਦਊਂਗਾ ਜਿਹੜੇ ਮਰੇ ਨੇ ਸਿੱਖ
ਅਮਿਤ ਅਰੋੜੇ ਨੂੰ ਕਿੰਨੀ ਧਮਕੀ ਆ ਰਹੀਆਂ, ਜੋ ਉਹ ਗੱਲ ਕਰਦਾ ਸਹੀ ਗੱਲ ਕਰਦਾ ਹੈ, ਹਿੰਦੂਆਂ ਦੀ ਸਿੱਖਾਂ ਦੀ ਗੱਲ ਕਰਦਾ, ਉਹਨੂੰ ਤਾਂ ਜਿਹੜਾ ਸਹੀ ਗੱਲ ਕਰੇ ਜਿਹਨੂੰ ਤੁਹਾਨੂੰ ਉਹਨੂੰ ਤਾਂ ਵਾਰਨਿੰਗ ਹੈ।
ਜਦੋਂ ਨਹੀਂ ਨਹੀਂ, ਤੁਸੀਂ ਕੀ ਸੋਚਦੇ ਹੋ, ਉਹਨਾਂ ਹਿੰਦੂਆਂ ਨੇ ਹੀ ਕੱਲਾ ਟਾਰਗੇਟ ਕੀਤਾ ਜਾ ਰਿਹਾ ਹੈ?
ਜੇ ਸ਼ਹਿਜ਼ਾਦ
ਉਹ ਕਹਿੰਦੇ ਨਹੀਂ ਜੇ ਸਾਨੂੰ ਹਿੰਦੂ ਟਾਰਗੇਟ ਕਰ ਰਹੇ ਨੇ, ਖਾਲਿਸਤਾਨ ਦੀ ਖਾਲਿਸਤਾਨ ਬਣਾਉਣਾ, ਸਾਨੂੰ ਟਾਰਗੇਟ ਕਰਨਾ, ਸਾਡਾ ਨੁਕਸਾਨ ਕਰਨਗੇ ਤਾਂ ਹੀ ਬਣਾਉਣਗੇ ਉਹ। ਅਸੀਂ ਆਪਣੇ ਧਰਮ ਲਈ ਕਿਉਂ ਨਾ ਲੜੀਏ?
ਸੰਚਿਤ ਜੀ, ਤਰਨ ਤਾਰਨ ਚ ਇਸ ਵਾਰ ਜੋ ਤੁਸੀਂ ਕਹਿ ਰਹੇ ਹੋ ਐਮਐਲਏ ਬਣੂਗਾ, ਹਿੰਦੂ ਬਣੂਗਾ?
ਮੈਂ ਕਹਿੰਦਾ ਸੰਦੀਪ ਸੰਧੀ ਦਾ ਭਰਾ ਨਹੀਂ ਜਿੱਤਣਾ ਚਾਹੀਦਾ, ਨਾ ਜਿੱਤੇਗਾ, ਕੋਈ ਹੋਰ ਬਣ ਜਾਏ, ਸਾਨੂੰ ਉਸ ਚੀਜ਼ ਦਾ ਕੋਈ ਦੁੱਖ ਹੀ ਨਹੀਂ ਹੈਗਾ। ਅਸੀਂ ਉਹਦੇ ਭਰਾ ਦਾ ਵਿਰੋਧ ਕਰਾਂਗੇ ਮਨਦੀਪ ਸੰਧੂ।
ਤੁਸੀਂ ਵਿਰੋਧ ਕਰੋ, ਮੈਂ ਇਹ ਮੰਨਦਾ।
ਅਸੀਂ ਵਿਰੋਧ ਨਹੀਂ, ਜਾਗਰੂਕ ਵੀ ਕਰਾਂਗੇ ਲੋਕਾਂ ਨੂੰ, ਵੋਟਾਂ ਨਾ ਪਾਓ।
ਪਰ ਫਿਰ
ਤੁਸੀਂ ਆਪਣਾ ਪਰਿਵਾਰ, ਬੱਚੇ, ਆਪਣੀ
ਤੁਸੀਂ ਵਿਰੋਧ ਕਰੋ, ਪਰ ਇਹ ਨਾ ਕਹੋ ਕਿ ਉੱਥੇ ਅਸੀਂ ਹਿੰਦੂ ਪੰਚਾਇਤ ਕਰਨੀ ਹੈ।
ਕਰਾਂਗੇ, ਕਿਉਂਕਿ ਉੱਥੇ ਹਿੰਦੂ ਨਹੀਂ ਰਹਿੰਦੇ।
ਨਹੀਂ, ਉਹ ਗੱਲ ਵੱਖਰੀ ਹੈ, ਉਹ ਗੱਲ ਵੱਖਰੀ। ਹਿੰਦੂ, ਉਹ ਤਾਂ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਸਿੱਖ ਵੀ ਹੈ, ਵਾਲਮੀਕੀ ਵੀ ਹੈ,
ਸਾਰੇ ਵਰਗ ਜੇ ਉੱਥੇ ਜੇ ਉੱਥੇ ਲੋਕ ਨਾ ਚਾਹੁੰਦੇ ਹੁੰਦੇ ਹਿੰਦੂ ਪੰਚਾਇਤ ਨਾ ਹੋਵੇ, ਰੋਕ ਨਾ ਲੱਗਦੀ, ਰੌਲਾ ਨਾ ਪੈਂਦਾ।
ਉੱਥੇ ਕ੍ਰਿਸਚੀਅਨ ਬਹੁਤ ਹੈ।
ਬੜੇ ਸ਼ਾਂਤੀਮਈ ਹਿੰਦੂ ਪੰਚਾਇਤ ਹੋਣ ਜਾ ਰਹੀ ਹੈ, ਹਰ ਚੀਜ਼, ਹਰ ਵਰਗ ਉੱਤੇ ਹੋਏਗਾ।
ਪੰਚਾਇਤ ਇਲੈਕਸ਼ਨ ਦੇ ਟਾਈਮ ਕਿਉਂ ਹੋ ਰਹੀ ਹੈ? ਜੇ ਹਿੰਦੂ ਹਿੰਦੂ ਜਾਗਰੂਕ ਕਰਦੇ ਨੇ।
ਅਸੀਂ ਚਾਹੁੰਦੇ ਹਾਂ, ਕਾਤਲ ਦਾ ਭਰਾ ਹੈ, ਅਸੀਂ ਜਿੱਤਣ ਨਹੀਂ ਦੇਣਾ, ਸਾਡੀ ਤਾਂ ਹਿੰਦੂ ਪੰਚਾਇਤ ਜਾ ਰਹੀ ਉੱਥੇ, ਅਸੀਂ ਜ਼ੋਰ ਪੂਰਾ ਲਾਵਾਂਗੇ।
ਮੈਨੂੰ ਲੱਗ ਰਿਹਾ ਕਿਸੇ ਦੂਸਰੀ ਪਾਰਟੀਆਂ ਵਾਲੇ ਨੇ ਤੁਹਾਨੂੰ ਪ੍ਰਮੋਟ ਕਰਨ ਲਈ ਪਿੱਛੋਂ ਭੇਜਤਾ।
ਨਹੀਂ, ਨਹੀਂ, ਸਾਨੂੰ
ਕਿ ਜਾਓ ਤੁਸੀਂ ਜਾ ਕੇ ਉੱਥੇ ਵੋਟ ਖਰਾਬ ਕਰੋ।
ਸਾਨੂੰ ਕੋਈ ਪ੍ਰਮੋਟ ਨਹੀਂ ਕੀਤਾ ਜੀ।
ਨਹੀਂ, ਮੈਨੂੰ ਲੱਗ ਰਿਹਾ, ਇਹੀ ਲੱਗ ਰਿਹਾ।
ਅਸੀਂ ਸਾਰੇ ਹਿੰਦੂ ਭਰਾ ਰਲ ਕੇ ਚੱਲੇ ਆ ਤੇ ਸਾਨੂੰ ਕਿਸੇ ਨੇ ਪ੍ਰਮੋਟ ਨਹੀਂ ਕੀਤਾ।
ਨਹੀਂ।
ਅਸੀਂ ਪਹਿਲੇ ਵੀ ਕਹਿ ਰਹੇ ਹਾਂ, ਸੰਦੀਪ ਸੰਧੀ ਦੇ ਭਰਾ ਨੂੰ ਵੋਟ ਨਹੀਂ ਪਾਣੀ, ਬੀਜੇਪੀ ਨੂੰ ਪਾ ਦਿਓ, ਅਕਾਲੀਆਂ ਨੂੰ ਪਾ ਦਿਓ, ਆਮ ਆਦਮੀ ਪਾਰਟੀ ਪਾ ਦਿਓ, ਆਜ਼ਾਦ ਨੂੰ ਪਾ ਦਿਓ, ਇਹਦੇ ਭਰਾ ਨੂੰ ਵੋਟ ਨਹੀਂ ਪਾਣੀ।
ਨਹੀਂ, ਜੇ ਮੰਨ ਲਓ, ਮੈਂ ਇਹ ਕਹਿੰਦਾ ਕਿ ਬੀਜੇਪੀ ਵਾਲੇ ਨੇ ਤੁਹਾਨੂੰ ਅੱਗੇ ਕਰਤਾ ਕਿ ਹਿੰਦੂ ਵੋਟ ਇੱਕ ਤਰਫ ਕਰ ਦਿਓ ਕਿਉਂਕਿ ਦੂਸਰਾ ਸੰਜੀਵ ਸੰਧੀ ਹਾਰ ਜਾਵੇ।
ਕਿਸੇ ਨੇ ਕਹਿਣਾ, ਦੇਖੋ ਕੁਝ, ਇਹ ਤਾਂ ਤੁਹਾਡੀ ਸੋਚ ਆ, ਤੁਸੀਂ
ਨਹੀਂ, ਜਦੋਂ ਪ੍ਰੋਗਰਾਮ ਚੱਲੂਗਾ ਤਾਂ ਲੋਕ ਕਮੈਂਟਸ ਕਰ ਦੇਣਗੇ।
ਕਰਨਗੇ।
ਨਹੀਂ, ਮੰਨ ਲਓ ਕਿਸੇ ਨੇ ਕਹਿ ਦਾ ਕਮੈਂਟਸ ਕਰਦਾ, ਮੈਂ ਆਪਣੀ ਗੱਲ ਨਹੀਂ
ਜੇ ਮੈਂ ਸਹੀ ਗੱਲ ਬੋਲ ਰਿਹਾ ਤੇ ਲੋਕ ਸਹੀ ਕਮੈਂਟ ਵੀ ਕਰਨਗੇ, ਜਿਹੜੇ ਖਾੜਕੂ ਆ, ਮਾਹੌਲ ਖਰਾਬ ਕਰਨ ਵਾਲੇ, ਹੋਰ ਵੀ ਬੋਲਣਗੇ।
ਤੁਸੀਂ ਇਹ ਨਾ ਕਹੋ, ਤੁਸੀਂ ਇਹ ਨਾ ਕਹੋ, ਕੌਣ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ ਉਹਨੂੰ ਵੋਟ।
ਮੈਂ ਤਾਂ ਸਾਰਿਆਂ ਦਾ ਨਾਮ ਲਿਆ ਤਾ ਨਾ, ਪਾਰਟੀ ਦੇ ਚਾਰ ਹੀ ਹੈ ਨਾ।
ਓਏ ਹੋਏ, ਫਿਰ ਹਿੰਦੂ ਕੀ ਲੋੜ ਪੈ ਗਈ ਹਿੰਦੂ ਪੰਚਾਇਤ ਕਰਨ ਦੀ?
ਆਜ਼ਾਦ ਵੀ ਲਿਆ।
ਕਿਉਂ ਹਿੰਦੂ ਪੰਚਾਇਤ ਤੁਸੀਂ ਲੁਧਿਆਣੇ ਕਰ ਲੈਂਦੇ, ਜਲੰਧਰ ਕਰ ਲੈਂਦੇ।
ਇਲੈਕਸ਼ਨ ਤਰਨ ਤਾਰਨ ਤਰਨ ਤਾਰਨ ਹੋ ਰਹੇ ਇਲੈਕਸ਼ਨ, ਲੁਧਿਆਣੇ 'ਚ ਨਹੀਂ ਹੋ ਰਹੇ। ਜੋ ਲੁਧਿਆਣੇ 'ਚ ਹੋਣਗੇ।
ਮੈਂ ਫਿਰ ਦੂਸਰੇ ਕਿਸੇ ਬੰਦੇ ਨੇ ਪਿੱਛੋਂ ਤੁਹਾਨੂੰ ਕਿਹਾ ਕਿ ਤੁਸੀਂ ਜਾ ਕੇ ਇੱਕ ਮਾਹੌਲ ਕ੍ਰੀਏਟ ਕਰੋ ਤਾਂ?
ਨਾ ਤਾਂ ਸਾਨੂੰ ਕਿਸੇ ਬੰਦੇ ਨੇ ਕਿਹਾ।
ਨਹੀਂ, ਮੈਂ ਕਹਿ ਸਕਦਾ।
ਅਸੀਂ ਆਪਣੇ ਆਪਣੇ ਭਾਈਚਾਰੇ ਨਾਲ ਸਾਰਾ ਹਿੰਦੂ ਸਮਾਜ ਨੇ ਸਲਾਹ ਕੀਤੀ, ਤਰਨ ਤਾਰਨ ਅਸੀਂ ਸੰਦੀਪ ਸੰਧੀ ਭਰਾ ਨੂੰ ਹਰਾਣਾ, ਲੋਕਾਂ ਨੂੰ ਜਾਗਰੂਕ ਕਰਨਾ। ਤੁਸੀਂ ਆਉਣ ਵਾਲਾ ਟਾਈਮ ਆਪਣੇ ਬੱਚਿਆਂ ਦਾ, ਆਪਣੇ ਘਰ ਦੇ ਔਰਤਾਂ ਟਾਈਮ ਨੂੰ ਸੁਰੱਖਿਅਤ ਕਰੋ। ਇਹਨੂੰ ਵੋਟ ਪਾ ਕੇ ਮਾਹੌਲ ਖਰਾਬ ਹੋਣਾ, ਤੁਹਾਡਾ ਕੋਈ ਡਿਵੈਲਪਮੈਂਟ ਨਹੀਂ ਹੋਣਾ, ਇਹਨਾਂ ਨੇ ਆਪਣਾ ਰਾਜ ਬਣਾ ਲੈਣਾ।
ਕੀ ਕਹੋਗੇ ਜਾ ਕੇ ਉੱਥੇ? ਜਿਹੜੇ ਹਿੰਦੂ ਨੇ ਉਹਨਾਂ ਨੂੰ ਕੀ ਕਹੋਗੇ, ਕਿੱਥੇ ਜਾ ਕੇ ਵੋਟ ਪਾਓ?
ਜਿੱਥੇ ਮਰਜ਼ੀ ਪਾਓ, ਇਹਨੂੰ ਨਹੀਂ ਪਾਣੀ, ਸਾਡਾ ਦੇਖੋ ਇਹਨੂੰ ਵੋਟ ਨਹੀਂ ਪਾਣੀ।
ਨਹੀਂ, ਤੁਹਾਡਾ ਤੁਹਾਡਾ ਹਿੰਦੂ ਕੈਂਡੀਡੇਟ ਵੀ ਤਾਂ ਖੜਾ ਤਰਨ ਤਾਰਨ।
ਕਾਤਿਲ ਦੇ ਭਰਾ ਨੂੰ ਵੋਟ ਨਹੀਂ ਪਾਣੀ। ਹੈਂ?
ਹਿੰਦੂ ਕੈਂਡੀਡੇਟ ਵੀ ਤਾਂ ਖੜਾ ਹੈ।
ਅਰੁਣ ਕੁਰਮੀ ਸਾਡਾ ਖੜਾ।
ਫਿਰ ਉਹਨੂੰ ਕਹੋਗੇ ਵੋਟ ਪਾਓ?
ਉਹਨੂੰ ਪਾ ਦਿਓ। ਮੈਂ ਕਹਿੰਦਾ ਕਿਸੇ ਨੂੰ ਪਾ ਦਿਓ, ਮੈਂ ਕਿਸੇ ਇੱਕ ਦੀ ਬਰਾਬਰ ਕਰਦਾ ਹੀ ਨਹੀਂ।
ਗੱਲ ਤਾਂ ਉਹੀ ਆ ਗਈ ਨਾ, ਜੇ ਮੈਂ ਕਹਿ ਰਿਹਾ ਕਿ ਤੁਸੀਂ
ਸਾਡਾ ਵਿਰੋਧ ਸੰਦੀਪ ਸੰਧੀ ਦੇ ਭਰਾ ਦਾ, ਸਾਡੇ ਵੱਲੋਂ ਜਿੱਥੇ ਮਰਜ਼ੀ ਆਜ਼ਾਦ ਨੂੰ ਪਾ ਦੇਣ।
ਨਹੀਂ, ਇਹ ਸੰਚਿਤ ਜੀ, ਤੁਸੀਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੇ ਹੋ ਕਿ ਹਿੰਦੂ, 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 ਕਿਉਂਕਿ ਤੁਸੀਂ ਕਹਿ ਰਹੇ ਹੋ ਹਿੰਦੂ ਸੁਰੱਖਿਅਤ ਨਹੀਂ ਹੈ।
ਆਜ਼ਾਦ ਨੂੰ ਪਾ ਦੇਣ। ਨਹੀਂ ਹੈਗਾ।
ਮੈਂ ਕਹਿੰਦਾ ਪੰਜਾਬ 'ਚ ਹਿੰਦੂ ਸੁਰੱਖਿਅਤ ਹੈ।
ਜੇ ਅਸੀਂ ਤੁਹਾਨੂੰ ਲੱਗ ਰਿਹਾ ਨਾ, ਤੁਹਾਨੂੰ ਲੱਗ ਰਿਹਾ,
ਮੈਂ ਕਹਿੰਦਾ ਮੈਨੂੰ ਲੱਗ ਨਹੀਂ ਰਿਹਾ, ਮੈਂ ਕਹਿ ਰਿਹਾ ਕਿ ਸੁਰੱਖਿਅਤ ਹੈ।
ਸਾਨੂੰ ਨਹੀਂ ਲੱਗ ਰਿਹਾ। ਕਿਹੜਾ ਸੁਰੱਖਿਅਤ ਹੈ? ਹਿੰਦੂ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਤੁਸੀਂ ਕਹਿ ਰਹੇ ਹੋ ਨਹੀਂ ਨਹੀਂ, ਮੰਡ ਸਾਹਿਬ ਨੂੰ ਟਾਰਗੇਟ ਕੀਤਾ ਗਿਆ?
ਜੇ ਅਸੀਂ ਆਵਾਜ਼ ਬੁਲੰਦ, ਅਸੀਂ ਆਵਾਜ਼ ਬੁਲੰਦ ਰੋਜ਼ ਹੋ ਰਿਹਾ ਟਾਰਗੇਟ ਜੀ।
ਸਿੱਖ ਨੇ।
ਹਾਂ, ਉਹ ਗੱਲ ਉਹ ਸੱਚ ਗੱਲ ਕਰਦੇ ਨਾ, ਸੱਚਾਈ ਬੋਲਦੇ ਆ, ਟਾਰਗੇਟ ਹੋ ਰਿਹਾ।
ਫਿਰ ਸੱਚਾਈ ਨਹੀਂ ਬੋਲਦੇ, ਕਦੇ ਕਦੇ ਕੁਝ ਜ਼ਿਆਦਾ ਬੋਲ ਜਾਂਦੇ ਨੇ ਸੋਸ਼ਲ ਮੀਡੀਆ ਤੇ।
ਤਾਂ ਜ਼ਿਆਦਾ ਬੋਲਣ ਦੀ ਸੱਚਾਈ ਹੈ ਨਾ, ਡੀਪਲੀ ਜਾ ਕੇ ਦੇਖੋ, ਨੇੜੇ ਜਾ ਕੇ ਦੇਖੋ ਕੀ ਗਲਤ ਕਹਿਤਾ।
ਨਹੀਂ ਨਹੀਂ, ਮੰਡ ਸਾਹਿਬ ਨੂੰ ਕਹਿੰਦੇ ਨੇ ਇਲੈਕਸ਼ਨ ਲੜ ਲੈਣ, ਜੇ ਅਗਰ ਇੰਨਾ ਹੀ ਉਹ ਪੰਜਾਬ ਉਹਦਾ ਉਹ
ਚਲੋ ਅਗਲੇ ਇਲੈਕਸ਼ਨ ਬਾਅਦ ਮੰਡ ਸਾਹਿਬ ਨੂੰ ਲੜਾ ਦਿੰਦੇ, 2027 ਚ ਆ ਰਹੇ, ਲੜਾ ਦਿੰਦੇ ਆ, ਦੇਖ ਰਹੇ ਨੇ, ਲੜਾ ਦਾਂਗੇ।
ਚਲੋ ਦੇਖ ਲੈਣੇ ਮੰਡ ਸਾਹਿਬ ਨੂੰ ਇਲੈਕਸ਼ਨ।
ਜਿੱਥੋਂ ਦੋਗੇ
ਨਹੀਂ, ਮੰਡ ਸਾਹਿਬ ਇਲੈਕਸ਼ਨ ਲੜ ਲੈਣ ਤੇ ਪਤਾ ਲੱਗ ਜਾਊਗਾ ਵੀ ਪੰਜਾਬ ਦੇ ਹਿੱਤਾਂ ਲਈ ਜਾਂ ਸੱਚ ਬੋਲਦੇ ਨੇ।
ਮੰਡ ਸਾਹਿਬ ਇਲੈਕਸ਼ਨ ਲੜ, ਮੰਡ ਸਾਹਿਬ ਇਲੈਕਸ਼ਨ ਕਰਨ, ਜਿੰਨਾ ਹਿੰਦੂ ਸਮਾਜ ਆ, ਸਿੱਖ ਭਾਈਚਾਰਾ, ਸਾਰੇ ਸਾਡੇ ਭਰਾ ਨੇ, ਜਿਹੜੇ ਸਹੀ ਹੋਣਗੇ ਮੰਡ ਸਾਹਿਬ ਦੇ ਨਾਲ ਚੱਲਣਗੇ। ਮੈਂ ਮੂੰਹ ਤੇ ਕਹਿੰਦਾ,
ਤੇ ਤੁਸੀਂ ਇਲੈਕਸ਼ਨ ਲੜ ਕੇ ਤੁਹਾਨੂੰ ਪਤਾ ਲੱਗ ਜਾਣਾ।
ਕੋਈ ਲੜ ਲੈ ਮੰਡ ਸਾਹਿਬ ਮੇਰੇ ਤੋਂ, ਮੈਂ ਮੰਡ ਸਾਹਿਬ ਤੋਂ ਬਾਹਰ ਹੈ, ਮੰਡ ਸਾਹਿਬ ਮੇਰੇ ਤੋਂ ਬਾਹਰ ਹੈ, ਜਾਂ ਹੋਰ ਕੋਈ ਹੋਰ ਪਾਰਟੀ ਦਾ ਕੋਈ ਬੰਦਾ ਸਾਡੇ ਤੋਂ ਬਾਹਰ ਹੈ, ਸਾਨੂੰ ਟਿਕਟ ਮਿਲੇਗੀ ਅਸੀਂ ਲੜ ਲਾਂਗੇ, ਸਾਨੂੰ ਦੇਣਗੇ ਅਸੀਂ ਲੜ ਲਾਂਗੇ, ਜਿਹਦੇ ਤੇ ਕਾਬਲੀਅਤ ਹੋਏਗੀ ਲੜ ਲੇਗਾ,
ਨਹੀਂ ਮੰਡ ਸਾਹਿਬ, ਮੈਂ ਉਹੀ ਤਾਂ ਗੱਲ ਕਹਿ ਰਿਹਾ, ਉਹ ਕੌਣ ਦੇਊਗਾ ਤੁਹਾਨੂੰ? ਨਹੀਂ, ਕੌਣ ਦੇਗਾ? ਤੁਸੀਂ ਆਪਣੀ ਪਾਰਟੀ ਬਣਾ ਲਓ ਹਿੰਦੂਆਂ ਨੂੰ ਲੈ ਕੇ, ਤੇ 27 ਦੇਖਾਂਗੇ ਮੰਡ ਸਾਹਿਬ ਨੂੰ ਕਿੰਨੇ ਵੋਟ ਪੈਂਦੇ, ਤੁਹਾਨੂੰ ਕਿੰਨੇ ਵੋਟ ਪੈਂਦੇ।
ਤਾਂ ਲੜ ਲਾਂਗੇ, 2027 ਚ ਲੜ ਲਾਂਗੇ। ਮੈਂ ਕਹਿੰਦਾ 2027 ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਜਿਹਦੇ ਤੇ ਕਾਬਲੀਅਤ ਹੋਏਗੀ।
ਹਾਂ, ਉਹੀ ਤਾਂ ਗੱਲ ਕਹਿ ਰਿਹਾ।
ਮੈਂ ਕਹਿੰਦਾ ਹਿੰਦੂ ਸਮਾਜ ਤੁਸੀਂ ਗੱਲ ਕਰੋ, ਮੈਂ ਹਿੰਦੂ ਸਮਾਜ ਦੀ ਗੱਲ ਨਹੀਂ ਕਰਦਾ, ਜਿਹਦੇ ਕਾਬਲੀਅਤ ਹੋਏਗੀ ਹਿੰਦੂ ਸਮਾਜ ਇੱਕ ਫੈਸਲਾ ਲੈ ਲੇਗਾ, ਅਸੀਂ ਇਸ ਬੰਦੇ ਨੂੰ ਖੜਾਣਾ, ਇਹਨੂੰ ਸਪੋਰਟ ਕਰਨੀ ਹੈ, ਉਹਨੂੰ ਕਰਨਾ, ਮੈਨੂੰ ਕਹੋਗੇ ਸਾਰੇ ਮੇਰੇ ਨਾਲ ਕਰ ਜੂਗੇ।
ਅੱਛਾ, ਤੁਸੀਂ ਇਹ ਮੰਨਦੇ ਹੋ ਪੰਜਾਬ 'ਚ ਲਾਅ ਐਂਡ ਆਰਡਰ ਠੀਕ ਹੈ?
ਨਹੀਂ, ਆ ਜਿਹੜੇ ਆ ਮਿਲੇ ਆ ਗ੍ਰੇਨ ਬਸਤੀ ਗ੍ਰੇਨਾਈਟ ਮਿਲੇ ਜਿਹੜੇ, ਠੀਕ ਹੈ, ਇਸ ਟਾਈਮ ਪੂਰਾ ਮਾਹੌਲ ਸ਼ਾਂਤ ਹੈ, ਕੋਈ ਕਾਰਵਾਈ ਨਹੀਂ ਹੋ ਰਹੀ।
ਕਿਉਂ? ਗ੍ਰੇਨਾਈਟ ਬੰਬ ਮਿਲੇ ਨੇ। ਹਾਂ,
ਆ ਮੇਰੇ ਤੋਂ ਮਿਲੇ ਆ, ਮੈਂ 3 ਕਿਲੋਮੀਟਰ ਦੂਰ ਤੋਂ, 3 ਕਿਲੋਮੀਟਰ ਦੂਰ ਤੋਂ ਮਿਲੇ ਆ, ਕੋਈ ਕਾਰਵਾਈ ਨਹੀਂ ਹੋਈ।
ਨਹੀਂ ਨਹੀਂ ਨਹੀਂ, ਬਿਲਕੁਲ ਆ ਤੁਸੀਂ ਖੁਦ ਹੀ ਕਹਿ ਰਹੇ ਹੋ। ਹਾਂ ਹਾਂ ਹਾਂ, ਤੁਸੀਂ ਕਹਿ ਰਹੇ ਹੋ
ਠੀਕ ਹੈ, ਜੇ ਉਹਦੇ ਸੱਜੇ ਜਿੱਥੋਂ ਮਿਲੇ ਆ ਉਹਦੇ ਸੱਜੇ ਖੱਬੇ ਅੱਗੇ ਪਿੱਛੇ ਵੀ ਛਾਣਬੀਣ ਕੀਤੀ ਹੋਵੇ, ਬੜਾ ਕੁਝ ਮਿਲ ਸਕਦਾ ਸੀ, ਹੋ ਸਕਦਾ।
ਨਹੀਂ ਲਾਅ ਐਂਡ ਆਰਡਰ ਨਹੀਂ ਫੜੇ ਨੇ, ਪੁਲਿਸ ਨਹੀਂ ਫੜੇ ਨੇ ਉਹ।
ਪੁਲਿਸ ਨੇ ਫੜੇ,
ਤਾਂ ਫਿਰ ਮੈਂ ਉਹੀ ਗੱਲ ਕਹਿ ਰਿਹਾ, ਉਹਨਾਂ ਕੁਝ ਕਰ ਹੀ ਨਹੀਂ ਪਾਏ। ਪੁਲਿਸ ਦੇਖੋ ਕਿੰਨੀ ਤੇ ਤੇਜ਼ ਹੈ, ਉਹਨਾਂ ਨੇ ਗ੍ਰੇਨੇਡ ਉਦੋਂ ਫੜੇ ਨੇ ਜਦੋਂ ਉਹ ਪੁਲਿਸ ਕਾਰਵਾਈ ਕਰਨ ਲੱਗੇ ਸੀ। ਤੁਸੀਂ ਕਹੋ ਲਾਅ ਐਂਡ ਆਰਡਰ ਠੀਕ ਹੈ, ਪੁਲਿਸ ਤਾਂ ਫਟਾਫਟ ਫੜ ਰਹੀ ਹੈ।
ਪੁਲਿਸ ਨੇ, ਮੈਂ ਤਾਂ ਗੱਲ ਪੁਲਿਸ ਗਲਤ ਕੰਮ ਕਰ ਰਹੀ ਹੈ ਜੀ, ਪੁਲਿਸ
ਫਿਰ ਤੁਸੀਂ ਲਾਅ ਐਂਡ ਆਰਡਰ ਨੂੰ ਲੈ ਕੇ ਗਏ ਨਾ।
ਅਸੀਂ ਤਾਂ ਆਪਣੇ ਗੱਲ ਕਰ ਰਹੇ, ਲਾਅ ਐਂਡ ਆਰਡਰ ਸਾਡੇ ਲਈ ਕਿੱਥੇ ਹੈ? ਮੈਂ ਕਹਿੰਦਾ ਸਾਡੇ ਲਈ, ਮੈਂ ਕਹਿੰਦਾ ਫੜ ਲਏ, ਬਹੁਤ ਵਧੀਆ ਕੰਮ ਕੀਤਾ ਸੀਪੀ ਸਾਹਿਬ ਦਾ, ਜਿਹੜੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਫੜਿਆ, ਮੈਂ ਕਹਿੰਦਾ ਕਾਬਲੇ ਤਾਰੀਫ ਕੰਮ, ਮੈਂ ਉਸ ਚੀਜ਼ ਨੂੰ ਗਲਤ ਨਹੀਂ ਕਹਿੰਦਾ, ਮੈਂ ਹਮੇਸ਼ਾ ਪੰਜਾਬ ਪੁਲਿਸ ਨੂੰ ਸਲੂਟ ਕਰਦਾ ਆਇਆ, ਠੀਕ ਹੈ, ਅੱਜ ਵੀ ਇੱਜ਼ਤ ਕਰਦਾ, ਕੱਲ ਵੀ ਕਰਦਾ ਰਵਾਂਗਾ, ਠੀਕ ਹੈ।
ਹਾਂ, ਕਾਬਲੀਅਤ ਨੇ। ਹਾਂ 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 ਹਾਂ।
ਪਰ ਜਦੋਂ ਸਾਨੂੰ ਕੋਈ ਧਮਕੀ ਆਉਂਦੀ, ਅਸੀਂ ਕਹਿੰਦੇ ਸੋਸ਼ਲ ਮੀਡੀਆ ਤੇ ਆਈ ਹੈ, ਸਾਨੂੰ ਕੀਤਾ, ਮੰਨ ਲਓ ਮੰਡ ਸਾਹਿਬ ਨੇ 2 ਦਿਨ ਧਰਨਾ ਲਾਇਆ
ਉਹ ਸੋਸ਼ਲ ਮੀਡੀਆ ਤੁਸੀਂ 24 ਘੰਟੇ ਬੋਲਦੇ ਰਹੋਗੇ, ਕਿਸੇ ਨਾ ਕਿਸੇ ਦਾ ਮਨ ਹਟ ਹੋਊਗਾ, ਕਿਸੇ ਦੇ ਦਰਦ ਲੱਗੂਗੀ।
ਭਾਜੀ, ਉਹ ਕੁਝ ਚੰਦ ਬੰਦਿਆਂ ਦਾ ਮਨ ਹਟ ਕੇ ਹੁੰਦਾ, ਐਡੀ ਐਡੀ ਦੁਨੀਆ ਬੈਠੀ ਹੈ, ਉਹੀ ਚੰਦ ਬੰਦਿਆਂ ਦਾ ਕਿਉਂ ਹੋ ਰਿਹਾ ਜੀ ਉਹਦਾ?
ਉਹ ਚੰਦ ਬੰਦੇ ਨੂੰ ਤੁਸੀਂ ਟਾਰਗੇਟ ਕਰਦੇ ਹੋਵੋਗੇ।
ਅਸੀਂ ਬਾਈ ਨੇਮ ਟਾਰਗੇਟ ਤਾਂ ਨਹੀਂ ਕਰਦੇ। ਜੇ ਸ਼ਹਿਜ਼ਾਦ ਭੱਟੀ ਨੇ ਧਮਕੀ ਦਿੱਤੀ ਹੈ, ਸ਼ਹਿਜ਼ਾਦ ਭੱਟੀ ਨੂੰ ਅਸੀਂ ਬਾਈ ਨੇਮ ਲੈ ਕੇ ਬੋਲਿਆ, ਪਰਚਾ ਹੋਇਆ ਨਾ ਉਹਦੇ ਬੰਦੇ ਤੇ।
ਪੰਜਾਬ ਜਦੋਂ ਮੰਡ ਸਾਹਿਬ ਕੋਈ ਚੀਜ਼ ਪਾਉਂਦੇ ਨੇ ਜਾਂ ਤੁਸੀਂ ਪਾਉਂਦੇ ਹੋ ਜਾਂ ਤੁਹਾਡੇ ਫਰੰਟ ਦੇ ਲੋਕ ਪਾਉਂਦੇ ਨੇ, ਕਿਤੇ ਨਾ ਕਿਤੇ ਪੰਜਾਬ ਦੇ ਲੋਕ ਵੀ ਉਹਦੇ 'ਚ ਕਮੈਂਟਸ ਕਰਦੇ ਨੇ।
ਹੂੰ ਹੂੰ ਪਾਉਂਦੇ ਨੇ,
ਕਿ ਇਹ ਸਿਕਿਉਰਿਟੀ ਲੈਣ ਲਈ ਇਹ ਸਾਰੀ ਹਰਕਤਾਂ
ਚਲੋ, ਇਹ ਤਾਂ ਜੀ ਬੜਾ ਪੁਰਾਣਾ, ਸਿਕਿਉਰਿਟੀ ਸਾਡੇ ਕੋਲ ਥੋੜ੍ਹਾ ਨਾ, ਹਰ ਮੰਤਰੀ ਕੋਲ, ਐਮਐਲਏ ਕੋਲ ਜੀ, ਪ੍ਰਧਾਨਾਂ ਕੋਲ, ਸਾਰੇ ਕੋਲ ਹੈਗੀ ਆ। ਇਹ ਤਾਂ ਸਾਡੇ ਤੇ ਇੱਕ ਆਵਾਜ਼ ਹੋ ਗਈ ਸਿਕਿਉਰਿਟੀ ਲੈਣ ਵਾਸਤੇ, ਠੀਕ ਹੈ।
ਮੈਂ ਨਹੀਂ ਕਹੂੰਗਾ।
ਸਿਕਿਉਰਿਟੀ ਆਪਾਂ ਇੱਕ ਮਿੰਟ, ਸਿਕਿਉਰਿਟੀ ਮਿਲਦੀ ਹੈ, ਪ੍ਰਸ਼ਾਸਨ ਹੈ, ਸੀਆਈਡੀ, ਇੰਟੈਲੀਜੈਂਸ ਹੈ, ਕੁਝ ਵੈਰੀਫਾਈ ਕਰਦੀ ਤਾਂ ਹੀ ਮਿਲਦੀ, ਏਦਾਂ ਤਾਂ ਨਹੀਂ ਜਾ ਕੇ ਮਿਲ ਜਾਂਦੀ, ਹਾਂਜੀ ਮੈਨੂੰ ਸਿਕਿਉਰਿਟੀ ਦੇ ਦਿਓ ਜੀ, ਮੈਨੂੰ ਧਮਕੀ। ਬੜਾ ਵੱਡਾ ਡਿਪਾਰਟਮੈਂਟ ਹੈ ਜੀ ਇਹ।
ਨਹੀਂ, ਨਹੀਂ,
ਇੰਟੈਲੀਜੈਂਸ ਹੈ, ਸੀਆਈਡੀ ਹੈ, ਪ੍ਰਸ਼ਾਸਨ ਬੈਠਾ, ਉਹ ਚੈੱਕ ਕਰਦੇ ਥ੍ਰੈਟ ਹੈ ਨਹੀਂ ਹੈ, ਵੈਰੀਫਾਈ ਕਰਦਾ ਤਾਂ ਜਾ ਕੇ ਹੁੰਦੀ ਹੈ। ਇਹ ਤਾਂ ਸਾਡੇ ਤੇ ਆ ਜੀ ਸਿਕਿਉਰਿਟੀ ਵਾਲਿਆਂ ਨੇ, ਸਿਕਿਉਰਿਟੀ ਵਾਲਿਆਂ ਨੇ, ਇਹ ਬੜੇ ਚਿਰ ਦੇ ਸੁਣਦੇ ਰਹੇ, ਅੱਕ ਗਏ ਸੁਣ ਸੁਣ ਕੇ।
ਇਹ ਦੱਸੋ।
ਐਮਐਲਏ ਕੋਲ, ਸੀਐਮ ਪ੍ਰਧਾਨਾਂ, ਜ਼ਿਲ੍ਹਾ ਪ੍ਰਧਾਨ ਕੋਲ ਵੀ, ਮਹੱਲੇ ਦੇ ਪ੍ਰਧਾਨਾਂ ਕੋਲ ਵੀ ਹੈਗੀ ਹੈ।
ਮੈਂ ਨਹੀਂ ਕਹਿ ਰਿਹਾ, ਇਹ ਆਉਣ ਵਾਲਾ ਤੁਹਾਡਾ ਟਾਈਮ ਦੱਸ ਰਿਹਾ ਕਿ ਪਿੱਛੇ ਜੋ ਕਈ ਕਈ ਲੋਕਾਂ ਨੇ ਫੇਕ ਆਪਣੇ ਉੱਪਰ ਹਮਲੇ ਕਰਵਾਏ ਨੇ ਸਿਰਫ ਸਿਕਿਉਰਿਟੀ ਲੈਣ ਲਈ, ਉਹ ਫੜੇ ਵੀ ਗਏ ਨੇ ਕਈ।
ਫੜੇ ਗਏ ਜੀ ਉਹ।
ਅਗਰ ਉਹ ਸਭ ਚੀਜ਼ਾਂ ਨੂੰ ਦੇਖ ਕੇ ਲੱਗਦਾ ਹੈ, ਤੁਸੀਂ ਦੱਸੋ ਇਸ ਵਾਰ।
ਜੇ ਉਹ ਫੇਕ ਸੀ, ਫੜੇ ਗਏ, ਪ੍ਰਸ਼ਾਸਨ ਨੇ ਵੈਰੀਫਾਈ ਕੀਤਾ ਨਾ?
ਹਾਂ।
ਪਰਚੇ ਦਿੱਤੇ, ਅੰਦਰ ਕੀਤਾ।
ਹਾਂ।
ਜੇ ਥ੍ਰੈਟ ਕਿਸੇ ਨੇ ਅੱਗੇ, ਪ੍ਰਸ਼ਾਸਨ ਉਹ ਵੀ ਵੈਰੀਫਾਈ ਕਰਦਾ, ਸਿਕਿਉਰਿਟੀ ਤਾਂ ਹੀ ਮਿਲਦੀ, ਫੇਕ ਤਾਂ ਨਹੀਂ ਨਿਕਲਦਾ।
ਨਹੀਂ, ਮੈਂ ਉਹ ਗੱਲ ਹੀ ਨਹੀਂ ਕਰ ਰਿਹਾ।
ਤੁਸੀਂ
ਕਈਆਂ ਨੇ ਲੈਣ ਲਈ, ਕਈਆਂ ਨੇ ਲੈਣ ਲਈ।
ਚਲੋ, ਉਹ ਉਹਨਾਂ ਦੀ ਸੋਚ ਹੈ ਲੈਣ ਵਾਸਤੇ। ਕੋਈ ਪੰਜ ਉਂਗਲਾਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਠੀਕ ਹੈ? ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਜੇ ਪੰਜ ਉਂਗਲਾਂ ਹੈਗੀਆਂ।
ਚਲੋ, ਤਰਨ ਤਾਰਨ ਚ ਇਸ ਵਾਰ ਹਿੰਦੂ ਚਿਹਰਾ ਜਿੱਤ ਸਕਦਾ ਹੈ?
ਅਸੀਂ ਤਾਂ ਰੱਬ ਕੋਲ ਅਰਦਾਸ ਕਰਦੇ ਹਿੰਦੂ ਚਿਹਰਾ ਜਿੱਤੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਜੋ ਫੈਸਲਾ ਹਿੰਦੂ ਲੀਡਰ ਜਿਤਾਇਆ, ਅਸੀਂ ਸਹੀ ਫੈਸਲਾ ਲਿੱਤਾ। ਇਹ ਖਾੜਕੂ ਕਾਤਲ ਦੇ ਭਰਾ ਨੂੰ ਵੋਟ ਪਾ ਕੇ ਅਸੀਂ ਬਹੁਤ ਸਹੀ ਫੈਸਲਾ ਲਿੱਤਾ, ਵੋਟ ਨਹੀਂ ਪਾਣੀ, ਉਹਦਾ ਫੈਸਲਾ ਸਹੀ ਹੋਊਗਾ। ਹਿੰਦੂ
ਤੁਸੀਂ ਕਹਿ ਰਹੇ ਹੋ ਖਾੜਕੂ, ਤਰਨ ਤਾਰਨ ਦੀ ਜਨਤਾ ਨਹੀਂ ਕਹਿ ਰਹੀ ਖਾੜਕੂ।
ਉਹ ਤੁਹਾਡੇ ਸਾਹਮਣੇ ਆ ਜਾਏਗਾ।
ਉਹ ਤੁਰ ਰਹੀ ਹੈ ਨਾਲ।
ਮੈਂ ਕਿਹਾ ਤੁਹਾਡੇ ਸਾਹਮਣੇ ਆ ਜਾਏਗਾ।
ਚਲੋ, ਉਹ ਤਾਂ ਇੱਕ ਇਲੈਕਸ਼ਨ ਜਦੋਂ ਹੋਊਗਾ ਤਾਂ ਪਤਾ ਲੱਗ ਜਾਊਗਾ।
ਹਾਂ।
ਤੇ ਚਲੋ ਜੀ ਸੰਚਿਤ ਜੀ, ਜੋ ਤੁਸੀਂ ਕਹਿ ਰਹੇ ਹੋ ਉਹ ਤਰਨ ਤਾਰਨ ਦੀ ਜਨਤਾ ਰਿਜ਼ਲਟ ਦੱਸ ਦਊ।
ਬਿਲਕੁਲ।
ਬਿਲਕੁਲ, ਕਿਤੇ ਨਾ ਕਿਤੇ ਅਸੀਂ ਵੀ ਇਸ ਗੱਲ ਨਾਲ ਸਹਿਮਤ ਹਾਂ।
ਰਿਜ਼ਲਟ ਵਿੱਚ ਨਾ ਤੁਸੀਂ ਬਹਿਣਾ, ਨਾ ਅਸੀਂ ਬਹਿਣਾ, ਜੋ ਜਨਤਾ ਨੇ ਕੋਈ ਜਿਹਨੂੰ ਵੋਟ ਪਾਈ।
ਰਿਜ਼ਲਟ ਤੋਂ ਬਾਅਦ ਫਿਰ ਬੈਠਾਂਗੇ।
Most welcome.
ਤੁਸੀਂ ਮੇਰੇ ਨਾਲ ਗੱਲ ਕਰੋ, ਅਗਰ ਤੁਸੀਂ ਜਿੱਤਦੇ ਹੋ ਜਾਂ ਮੈਂ ਜੋ ਗੱਲਾਂ ਕਹੀ ਨੇ ਉਹ ਸਹੀ ਹੁੰਦੇ, ਫਿਰ ਅਸੀਂ ਪੁੱਛਾਂਗੇ।
ਮੈਂ ਕਹਿੰਦਾ ਬਿਲਕੁਲ ਸਹੀ ਹੈ, ਤੁਸੀਂ ਵੀ ਇੱਥੇ, ਮੈਂ ਵੀ ਇੱਥੇ ਬੈਠਾ।
ਹਾਂ, ਕੋਈ ਗੱਲ ਨਹੀਂ, ਰਿਜ਼ਲਟ ਆ ਲੈਣ ਦਿਓ। ਬਿਲਕੁਲ ਜੀ, ਤਰਨ ਤਾਰਨ ਦਾ ਰਿਜ਼ਲਟ ਆ ਲੈਣ ਦਿਓ, ਉੱਥੇ ਆਪਾਂ ਪੁੱਛਾਂਗੇ ਕਿ ਇਸ ਵਾਰ ਤਰਨ ਤਾਰਨ ਦੀ ਜਨਤਾ ਨੇ ਕਿਹਦੇ ਤੇ ਫੇਥ ਜਤਾਇਆ। ਲੇਕਿਨ ਅਸੀਂ ਇੱਕ ਗੱਲ ਕਹਿੰਦੇ ਆ, ਜੇ ਅਗਰ ਲਾ ਐਂਡ ਆਰਡਰ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਚੀਜ਼ ਜੋ ਹਿੰਦੁਸਤਾਨ ਦੀ ਹੈ, ਜਿਨ੍ਹਾਂ ਬੰਦਿਆਂ ਨੂੰ ਜੋ ਜੈਨੂਅਨ ਨੇ, ਸਮਾਜ ਲਈ ਬੋਲਦੇ ਨੇ, ਧਰਮ ਲਈ ਬੋਲਦੇ ਨੇ, ਉਹ ਅਗਰ ਇਹ ਸੋਚਦੇ ਨੇ ਕਿ ਉਹਨਾਂ ਨੂੰ ਧਮਕੀਆਂ ਆਉਂਦੀਆਂ ਨੇ ਸਾਡੇ ਬਾਹਰਲੇ ਮੁਲਕਾਂ ਤੋਂ, ਤੇ ਇਹ ਜ਼ਰੂਰ ਹੋਣਾ ਚਾਹੀਦਾ ਹੈ ਕਿ ਉਹਨਾਂ ਤੇ ਉਚਿਤ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਮੈਂ ਹਰ ਬੰਦਾ ਏਦਾਂ ਦਾ ਨਹੀਂ ਹੈ, ਕੋਈ ਬੰਦਾ ਆਪਣੇ ਸਵਾਰਥ ਲਈ ਵੀ ਝੂਠ ਬੋਲਦਾ ਹੈ ਤੇ ਕਿਤੇ ਨਾ ਕਿਤੇ ਆਪਣੇ ਸਵਾਰਥ ਲਈ ਸੋਸ਼ਲ ਮੀਡੀਆ ਤੇ ਬਿਆਨ ਦਿੰਦਾ ਹੈ। ਕੋਈ ਉਹਦਾ ਇੱਕ ਮਕਸਦ ਹੁੰਦਾ ਹੈ, ਉਹ ਸਿਕਿਉਰਿਟੀ ਲੈਣ। ਇਹ ਸਾਰਾ ਵਿਸ਼ਾ ਪ੍ਰਸ਼ਾਸਨ ਦਾ ਚੈੱਕ ਕਰਨ ਦਾ ਹੈ, ਕੌਣ ਸਹੀ ਹੈ ਤੇ ਕੌਣ ਗਲਤ ਹੈ। ਆਉਣ ਵਾਲਾ ਟਾਈਮ ਦੱਸੂਗਾ। ਸੰਚਿਤ ਮਲਹੋਤਰਾ ਜੀ ਨੇ ਸਾਡੇ ਨਾਲ ਗੱਲ ਕੀਤੀ, ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਜ਼ਰੂਰ ਜਦੋਂ ਪ੍ਰੋਗਰਾਮ ਚੱਲੂਗਾ ਤਾਂ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਇੱਕ ਵਾਰ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਨੂੰ ਟਾਈਮ ਦਿੱਤਾ। ਸਤਿ ਸ੍ਰੀ ਅਕਾਲ ਜੀ।